Audio Jungle.
नमामि विघ्नेश्वरपादपङ्कजं गुरुर्ब्रह्मा गुरुर्विष्णु गुरुर्देवो महेश्वरं नमः नारायणाय नमः। ॐ हस्त ॐ वाचक्रमामनसो जातदेवताभ्यो नमः, वासुदेवताभ्यो नमः, सर्वेभ्यो देवेभ्यो नमः, सर्वेभ्यो ब्राह्मणेभ्यो।
ਬੋਲ ਸਾਚੇ ਦਰਬਾਰ ਕੀ ਜੈ।
ਪ੍ਰਧਾਨ ਸਾਹਿਬ, ਤੇ ਵਧਾਈਆਂ ਤੁਹਾਨੂੰ ਭਾਈ ਅੱਜ ਦੀਆਂ, ਜਿਹੜੇ ਤੁਸੀਂ ਮਾਤਾ ਦੇ ਮੰਦਰ ਤੇ ਸਮਾਨ ਭੇਜ ਰਹੇ ਹੋ, ਲੰਗਰ ਦਾ ਸਮਾਨ ਇਕੱਠਾ ਕਰਕੇ। ਲੰਗਰ ਲਈ ਕਮੇਟੀ ਵਾਲੇ ਤੇ ਪੰਡਿਤ ਜੀ ਨਾਲ ਦੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ। ਹਾਂਜੀ, ਬਾਜਵਾ ਮੈਂਬਰ ਸਾਹਿਬਾਨ ਕੀਤਾ ਜਾ ਰਿਹਾ ਹੈ। ਗੁਰੂ ਪ੍ਰਧਾਨ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ। ਅਖਬਾਰਾਂ 'ਚ, ਟੈਲੀਵਿਜ਼ਨਾਂ ਤੇ
ਆਓ ਹੈਪੀ ਜੀ।
ਜਿਹੜਾ ਜਿਹਨੇ ਆਏ ਸੱਜਣ
ਆ ਗਈ, ਆ ਆ ਗਈ।
ਨੇ ਪਹਾੜਾਂ ਉਹਨਾਂ ਦੇ ਅਸ਼ੀਰਵਾਦ ਸਦਕਾ ਸਤਾਰਵਾਂ ਲੰਗਰ ਸਾਡੇ ਸ਼ਹਿਰ ਦਿੜ੍ਹਬਾ ਦੇ ਅਪਾਰ ਕਿਰਪਾ ਮਹਾਰਾਣੀ ਦੀ ਦੇ ਨਾਲ ਸਤਾਰਵਾਂ ਲੰਗਰ ਬੜੀ ਧੂਮਧਾਮ ਨਾਲ ਆਏ ਸਾਲ ਜਾ ਰਿਹਾ ਹੈ।
ਦੇ ਮੈਂਬਰ ਸਾਹਿਬਾਨ ਤੇ ਪ੍ਰਧਾਨ ਹੈ, ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਭਾਈ ਲੰਗਰ ਤੇ ਪਾਣੀ ਦਾ। ਮਾਤਾ ਨੈਣਾ ਦੇਵੀ ਦੇ ਦਰਬਾਰ ਦੀ ਜੈ।
ਉਹਨਾਂ ਦੇ ਅਸ਼ੀਰਵਾਦ ਸਦਕਾ ਸਤਾਰਵਾਂ ਲੰਗਰ ਸਾਡੇ ਸ਼ਹਿਰ ਦਿੜ੍ਹਬਾ ਦੇ ਅਪਾਰ ਕਿਰਪਾ ਮਹਾਰਾਣੀ ਦੀ ਦੇ ਨਾਲ ਸਤਾਰਵਾਂ ਲੰਗਰ ਬੜੀ ਧੂਮਧਾਮ ਨਾਲ ਆਏ ਸਾਲ ਜਾ ਰਿਹਾ ਹੈ।
ਦੇ ਮੈਂਬਰ ਸਾਹਿਬਾਨ ਤੇ ਪ੍ਰਧਾਨ ਹੈ, ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਭਾਈ ਲੰਗਰ ਤੇ ਪਾਣੀ ਦਾ। ਮਾਤਾ ਨੈਣਾ ਦੇਵੀ ਦੇ ਦਰਬਾਰ ਦੀ ਜੈ।
ਸਤਾਰਵਾਂ ਲੰਗਰ ਹੈ ਮਾਤਾ ਨੈਣਾ ਦੇਵੀ ਲੰਗ ਹਿਮਾਚਲ ਪ੍ਰਦੇਸ਼ ਭਵਨ ਤੇ ਜਾ ਰਿਹਾ ਹੈ, ਜਿਹਦੇ ਵਿੱਚ ਧੰਨਵਾਦ ਤਾਂ ਮਹਾਮਾਈ ਦਾ, ਆਸ਼ੀਰਵਾਦ ਵੀ ਮਹਾਮਾਈ ਦਾ। ਅਸੀਂ ਭੇਜਣ ਵਾਲੇ ਕੋਈ ਨਹੀਂ ਹੈਗੇ। ਉਹਦੀ ਕਿਰਪਾ ਦੇ ਨਾਲ ਸ਼ਹਿਰ ਦੇ ਵਿੱਚੋਂ ਕਿਣਕਾ ਕਿਣਕਾ ਇਕੱਠਾ ਹੋ ਕੇ ਤਕਰੀਬਨ ਤਿੰਨ ਲੱਖ ਦਾ ਲੰਗਰ, ਜਿਹਦੇ ਵਿੱਚੋਂ ਦਸ ਕੁਇੰਟਲ ਚੌ ਮਹੀਨਾ ਪਹਿਲਾਂ ਵਾਗੇ, ਢਾਈ ਕੁ ਕੁਇੰਟਲ ਢਾਈ ਕੁ ਲੱਖ ਦਾ ਸਮਾਨ ਅੱਜ ਹੈ। ਅਸੀਂ ਇਹਦਾ ਮਹਾਮਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ਹਿਰ ਤੇ ਮਹਾਮਾਈ ਦੀ ਅਪਾਰ ਕਿਰਪਾ ਹੈ। ਇਹ ਲੰਗਰ ਹਰ ਸਾਲ ਤਕਰੀਬਨ ਆ- ਆਏ ਸਾਲ ਇੱਕ ਮਹੀਨਾ ਪਹਿਲਾਂ ਜਾ ਰਿਹਾ ਸੀ।
ਤੇ ਇਹਦੇ ਵਿੱਚ ਜੀ ਸਮੱਗਰੀ ਜਿਹੜੀ ਕੀ ਕੀ ਰਾਸ਼ਨ ਜਿਹੜਾ ਹੈਗਾ ਜਾਂਦਾ ਪਿਆ?
ਇਹਦੇ ਵਿੱਚ ਦੀਪ ਜੀ ਚਾਵਲ ਨੇ, ਘੀ ਹੈ, ਖੰਡ ਹੈ, ਦਾਲਾਂ ਨੇ, ਆਟਾ ਹੈ, ਸੂਜੀ ਹੈ, ਬਾਕੀ ਛੋਟੇ ਮੋਟੇ ਨਿੱਕ ਸੁੱਕ ਸਮਾਨ ਹੋ ਰਿਹਾ ਜੀ, ਜਿਵੇਂ ਨੂਣ, ਹਲਦੀ, ਮਿਰਚ, ਇਹ ਸਮਾਨ ਨੇ ਜੀ।
ਤੇ ਜਿਸ ਤਰ੍ਹਾਂ ਹਰ ਸਾਲ ਜਦੋਂ ਆਪਾਂ ਲੰਗਰ ਭੇਜ ਦਿਆਂਗੇ, ਮਾਤਾ ਦੇ ਦਰਬਾਰ ਤੇ ਚੌਵੀ ਘੰਟੇ ਲੰਗਰ ਚੱਲਦਾ ਜੀ ਉੱਥੇ, ਤਾਂ ਫਿਰ ਸ਼ਰਧਾਲੂ ਨੇ ਜਿਹੜੇ ਕਿੰਨਾ ਕੁ ਸਹਿਯੋਗ ਦਿੰਦੇ ਨੇ?
ਉੱਥੇ ਬਹੁਤ ਸਹਿਯੋਗ ਹੈ ਮਾਤਾ ਦੀ ਕਿਰਪਾ ਦੇ ਨਾਲ ਸ਼ਰਧਾਲੂਆਂ ਦਾ। ਇਹ ਉਹ ਲੰਗਰ ਹੈ ਜੋ ਸਾਲ ਦੇ ਵਿੱਚ ਬਾਰਾਂ ਮਹੀਨੇ ਤੀਹ ਦਿਨ ਚੌਵੀ ਘੰਟੇ ਚੱਲਦਾ। ਦੁਪਹਿਰੇ ਰੋਟੀ ਤੇ ਉਦੋਂ ਫਿਰ ਚਾਹ, ਫਿਰ ਸ਼ਾਮ ਨੂੰ ਰੋਟੀ, ਚਾਰ ਟਾਈਮ ਚੱਲਦਾ ਹੈ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। ਵਧੀਆ ਲੰਗਰ ਬਣਦਾ ਹੈ, ਬਹੁਤ ਸੋਹਣਾ ਪ੍ਰੋਗਰਾਮ ਹੈ। ਬਾਕੀ ਤੁਸੀਂ ਸੀ ਵੀ ਮੇਰੇ ਨਾਲੋਂ ਵੱਧ ਜਾਣਦੇ ਹੋ, ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੋਊਗਾ। ਜੇ ਮੈਂ ਕਿਹੜਾ ਤੁਹਾਡੇ ਚਾਰ ਗੇੜੇ ਨੇ, ਤੁਹਾਨੂੰ ਜ਼ਿਆਦਾ ਗਿਆਨ ਹੈ ਮੇਰੇ ਨਾਲੋਂ।
ਤੇ ਇਹ ਮਾਤਾ ਦੇ ਦਰਬਾਰ ਤੋਂ ਹੀ ਗੱਡੀ ਆਉਂਦੀ ਹੈ ਜੀ ਜਿਹੜੀ ਉੱਥੋਂ ਰਾਸ਼ਨ ਲੈ ਕੇ ਜਾਂਦੀ ਹੈ?
ਇਹ ਗੱਡੀ ਮਾਤਾ ਦਰਬਾਰ ਤੋਂ ਆਉਂਦੀ ਹੈ, ਹਰ ਸਾਲ ਟਰਸਟ ਦੀ ਗੱਡੀ ਹੈ ਜੀ। ਜਦੋਂ ਅਸੀਂ ਉਹਨੂੰ ਕਹਿੰਦੇ ਆ, ਉਹ ਗੱਡੀ ਭੇਜ ਦਿੰਦੇ ਨੇ। ਜੋ ਸਮਾਨ ਉਹ ਕਹਿੰਦੇ ਨੇ, ਕੁਛ ਉਹਨਾਂ ਦੀ ਮਰਜ਼ੀ ਮੁਤਾਬਕ, ਕੁਛ ਜਿਹੜੇ ਕੋਈ ਜਿਵੇਂ ਭਗਤਾਂ ਦੀ ਮਰਜ਼ੀ ਮੁਤਾਬਕ ਜੋ ਸਮਾਨ ਆਉਂਦਾ, ਅਸੀਂ ਮੰਦਰ ਤੇ ਭੇਜ ਦਿੰਦੇ ਹਾਂ।
ਪ੍ਰਧਾਨ ਜੀ, ਸ਼ਹਿਰ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਦਾ ਕਿੰਨਾ ਕੁ ਸਹਿਯੋਗ ਰਹਿੰਦਾ ਇਹਦੇ ਵਿੱਚ?
ਇਹ ਤਾਂ ਅਸੀਂ ਮੈਂ ਕਹਿ ਨਹੀਂ ਸਕਦਾ ਦਿਲੋਂ ਵੀ ਕਿੰਨਾ ਸਹਿਯੋਗ ਹੈ। ਕੋਈ ਇੰਨਾ ਸਹਿਯੋਗ ਹੈ ਕਿ ਲੋਕ ਬਹੁਤ ਖੁਸ਼ ਹੋ ਕੇ ਹਾਕਾਂ ਮਾਰ ਮਾਰ ਸਮਾਨ ਦੁਕਾਨ ਤੇ ਭੇਜਦੇ ਨੇ ਜੀ, ਵੀ ਮੈਂ ਰਹਿ ਗਿਆ, ਮੈਂ ਰਹਿ ਗਿਆ।
ਕੀ ਲੱਗਦਾ ਕਿ ਉਡੀਕ ਉਡੀਕਦੇ ਨੇ ਲੋਕ ਜੀ ਵੀ ਲੰਗਰ ਕਦੋਂ ਜਾਣਾ?
ਬਹੁਤ ਖੁਸ਼ ਨੇ ਜੀ, ਬਹੁਤ ਉਡੀਕਦੇ ਨੇ ਜੀ। ਕਈ ਬੰਦੇ ਅੱਜ ਫਟਾਫਟ ਵੀ ਲੰਗਰ ਜਾ ਰਹੇ, ਅੱਜ ਵੀ ਆਏ ਨੇ ਤੇ ਪੰਸਤ ਕੱਲ੍ਹ ਆਏ, ਸਭ ਦੱਸਿਆ ਨਹੀਂ, ਸੁਨੇਹੇ ਆਉਂਦੇ ਲੋਕਾਂ ਦੇ ਜੀ ਵੀ ਦੱਸੋ ਜੀ। ਸਭ ਤੋਂ ਵੱਡੀ ਗੱਲ ਇਹ ਹੈ ਵੀ ਆਮ ਸੰਸਥਾ ਗੇੜੇ ਲਾ ਕੇ ਸਮਾਨ ਇਕੱਠਾ ਹੁੰਦਾ ਹੈ। ਇਹ ਮਹਾਮਾਈ ਦੀ ਅਪਾਰ ਕਿਰਪਾ ਹੈ ਜੋ ਕਿ ਸਾਡੇ ਲੋਕਾਂ ਨੂੰ, ਭਗਤਾਂ ਨੂੰ ਕਹਿ ਲਓ ਵੀ ਮਤਲਬ ਲੰਗਰ ਉੱਥੇ ਪਹੁੰਚਾਉਂਦੇ ਨੇ, ਇੰਨੀ ਦਿਲਚਸਪੀ ਹੈ। ਵੱਧ ਤੋਂ ਵੱਧ ਪੂਰੇ ਤਨੋਂ ਮਨੋਂ ਵੀ ਅਸੀਂ ਰਹਿਣਾ ਜਾਈਏ ਕਿਤੇ।
ਨੂੰ ਤਾਂ ਬਹੁਤ ਖੁਸ਼ੀ ਹੈ ਦਿੜ੍ਹਬਾ ਮੰਡੀ ਨੂੰ ਵੀ ਆਈ ਵਾਰੀ ਸਾਡੇ ਗੁੱਡੂ ਜੀ ਪ੍ਰਧਾਨ ਜੀ ਬਹੁਤ ਦੇਰ ਤੋਂ ਉਪਰਾਲਾ ਕਰਦੇ ਨੇਗੇ। ਜਦੋਂ ਵੀ ਇਹ ਹੁਕਮ ਕਰਦੇ ਨੇ ਮਾਤਾ ਰਾਣੀ ਦੀ ਵੀ ਲੰਗਰ ਜਾਣਾ ਹੈਗਾ, ਸਾਰੇ ਦਿੜ੍ਹਬੇ ਨੂੰ ਇੰਨੀ ਖੁਸ਼ੀ ਹੁੰਦੀ ਹੈ ਵੀ ਮਾਤਾ ਦਾ ਲੰਗਰ ਜਾਊਗਾ ਤੇ ਸਾਰੇ ਦਰਸ਼ਨ ਕਰਕੇ ਆਵਾਂਗੇ, ਮਾਤਾ ਦਾ ਆਸ਼ੀਰਵਾਦ ਲੈ ਕੇ ਆਵਾਂਗੇ। ਇੱਕ ਹੋਰ ਵੱਡੀ ਦਿੜ੍ਹਬੇ ਦੀ ਬਹੁਤ ਕੁਰਬਾਨੀ ਆ ਵੀ ਸਾਉਣ ਦਾ ਮਹੀਨਾ ਆਉਂਦਾ, ਮਾਂ ਅਸ਼ਟਮੀ ਦੇ ਦਿਨ ਹੁੰਦੇ ਨੇਗੇ ਤੇ ਆਪਣਾ ਸਾ ਮੱਕੀ ਰੋਟੀ, ਸਰੋਂ ਦਾ ਸਾਗ, ਵੇਰਕਾ ਦੀ ਲੱਸੀ, ਇਹ ਸਾਰਾ ਪਿੰਡ ਦਾ ਉਪਰਾਲਾ ਹੁੰਦਾ ਹੈਗਾ। ਸਾਰੇ ਕਹਿੰਦੇ ਨੇ ਵੀ ਮਾਤਾ ਸਾਉਣ ਦੇ ਚਾਲੇ ਆਉਣਗੇ ਤੇ ਸਾਰੇ ਖੁਸ਼ੀਆਂ ਮਨਾਉਂਦੇ ਨੇ। ਤੇ ਸਾਡੇ ਤਾਂ ਆਪਣੇ ਦਿੜ੍ਹਬੇ ਦੇ ਇੰਨੀ ਅਪਾਰ ਕਿਰਪਾ ਵੀ ਕੋਈ ਵੀ ਲੰਗਰ ਨੂੰ ਜਵਾਬ ਨਹੀਂ ਦਿੰਦਾ, ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇਗੇ।
ਲਓ ਜੀ, ਸਾਈਡ ਚਾਚਾ, ਸਾਈਡ ਤੇ ਚਾਚਾ, ਸਾਈਡ।
ਆ ਲਓ ਜੀ ਭਾਈ, ਪਤਾ ਨਹੀਂ ਜੀ, ਪਤਾ ਨਹੀਂ ਕੋਈ ਨਾ।
ਉਹ ਜੀ ਇੱਕੋ ਗੱਲ ਕੋਈ
ਬੋਲ ਸੱਚੇ ਦਰਬਾਰ ਦੀ ਜੈ, ਬੋਲ ਸੱਚੇ ਦਰਬਾਰ ਦੀ ਜੈ। ਹਾਂਜੀ, ਬਹੁਤ ਬਹੁਤ ਧੰਨਵਾਦ ਕਮੇਟੀ ਦਾ। ਲੰਗਰ ਮਾਤਾ ਨੈਣਾ ਦੇਵੀ।